ਲਓ ਜੀ, ਵੀਡੀਓ ਆ ਹੁਣ ਸਟਾਰਟ। ਤੇ ਕ੍ਰਿਸਮਸ ਡੇ ਅੱਜ ਪੱਚੀ ਦਸੰਬਰ, ਰਾਈਟ। ਮੈਂ ਖੜ੍ਹਾ ਇਸ ਟਾਈਮ ਨਾਇਗਰਾ ਫਾਲ ਦੇ ਬਹੁਤ ਕਰੀਬ, ਕਿਉਂਕਿ ਮੈਂ ਨਾਇਗਰਾ ਫਾਲ ਹੀ ਰਹਿੰਦਾ। ਅਤੇ ਆਸੇ ਪਾਸੇ ਦੇਖੋ ਬਰਫ਼ ਪਈ ਹੋਈ ਆ, ਆਹ ਰਸਤਾ ਸਾਫ਼ ਕੀਤਾ ਹੋਇਆ। ਅਤੇ ਹੁਣ ਮੈਂ ਗੇੜਾ ਮਾਰਨ ਜਾਣਾ ਫਾਲ 'ਤੇ। ਅਤੇ ਹੁਣ ਕੈਮਰਾ ਕਰਤਾ ਸੈੱਟ, ਆਪਾਂ ਤੁਰਦੇ ਹਾਂ ਅੱਗੇ ਨੂੰ, ਦੇਖਦੇ ਹਾਂ ਫਾਲ 'ਤੇ ਕਿਵੇਂ ਦਾ ਨਜ਼ਾਰਾ ਹੈ ਨਾ। ਅਤੇ ਬਾਕੀ ਮੈਂ ਵੀਡੀਓ ਵੀ ਇਹਦੀ ਚੈੱਕ ਕਰਨੀ ਸੀਗੀ ਵੀ ਕਿਵੇਂ ਦੀ ਬਣਦੀ ਆ ਫਾਲ 'ਤੇ, ਕਿਵੇਂ ਦਾ ਨਜ਼ਾਰਾ ਆਉਂਦਾ ਹੈ ਨਾ। ਮੈਂ ਇਸੇ ਲਈ ਇਹਨੂੰ ਅੱਗੇ ਸੈੱਟ ਕਰਤਾ ਬਿਲਕੁਲ ਵੀ ਇਹ ਹਿੱਲੇ ਨਾ, ਟਰਾਈ ਕਰਦਾ ਵੀ ਇਹ ਹਿੱਲੇ ਨਾ। ਬਾਕੀ ਕੋਈ ਗੱਲ ਨਹੀਂ, ਸੈੱਟ ਹੋ ਗਿਆ। ਨਾਇਗਰਾ ਫਾਲ ਵੱਲ ਜਾ ਰਹੇ ਹਾਂ ਆਪਾਂ, ਰਾਸਤੇ 'ਚ ਜਿਵੇਂ ਦਾ ਵਿਊ ਆਊਗਾ ਤੁਸੀਂ ਦੇਖਦੇ ਜਾਇਓ। ਅਤੇ ਮੈਂ ਐਕਚੁਅਲੀ ਇਹਦੀ ਹੁਣ ਹਜੇ ਨਿਊ ਲਿਆ ਕਰਕੇ ਇਹਦੀ ਵੀਡੀਓ ਚੈੱਕ ਕਰ ਰਿਹਾ ਵੀ ਕਿਵੇਂ ਦਾ ਇਹਦਾ ਇਫੈਕਟ ਆ, ਕਿਵੇਂ ਦੀ ਵੀਡੀਓ ਬਣਦੀ ਆ ਇਹਦੇ 'ਚ, ਕਿੰਨੇ ਮਿੰਟ ਦੀ ਵੀਡੀਓ ਕਿੰਨੇ ਜੀ ਬੀ 'ਚ ਬਣਦੀ ਆ, ਸਾਰੀਆਂ ਚੀਜ਼ਾਂ। ਕਿਉਂਕਿ ਫੋਨ 'ਤੇ ਵੈਸੇ ਵੀਡੀਓ ਬਹੁਤ ਸੋਹਣੀ ਬਣਦੀ ਆ, ਪਰ ਫੋਨ 'ਤੇ ਮਨ ਨਹੀਂ ਕਰ ਰਿਹਾ ਵੀ ਬਣਾਈਏ, ਕਿਉਂਕਿ ਫੋਨ 'ਚ ਮੈਮਰੀ ਬਹੁਤ ਜਲਦੀ ਫੁੱਲ ਹੋ ਜਾਂਦੀ ਹੈ। ਵੈਸੇ ਇਹਦੇ 'ਤੇ ਹੁਣ ਮੈਨੂੰ ਦਿੱਕਤ ਇਹ ਆ ਰਹੀ ਆ ਵੀ ਇਹ ਇੱਥੋਂ ਹਿੱਲ ਰਿਹਾ ਕੈਮਰਾ, ਕਿਉਂਕਿ ਨੀਚੇ ਬੇਸ ਕੁਛ ਨਹੀਂ ਲਾਇਆ ਮੈਂ। ਉਹ ਤਾਂ ਮਿਲ ਜਾਂਦੀਆਂ ਚੀਜ਼ਾਂ, ਹਜੇ ਟਰਾਈ ਲਿਆਂਦਾ ਹੀ ਨਹੀਂ ਕੁਛ ਲਾਉਣ ਵਾਸਤੇ ਹੈ ਨਾ। ਲਾਈਟਾਂ ਹੋਈਆਂ ਨੇ, ਆਪਾਂ ਚੱਲ ਪਏ ਹਾਂ। ਅਤੇ ਉਹ ਇੱਧਰੋਂ ਜਾਣਾ ਸੀ ਵੈਸੇ ਮੈਂ, ਤੁਹਾਨੂੰ ਸਾਰਾ ਦਿਖਾਊਂਗਾ ਏਰੀਆ। ਚਲੋ ਹੁਣ ਆਪਾਂ ਇੱਧਰ ਨੂੰ ਮੁੜ ਜਾਂਦੇ ਹਾਂ, ਇੱਧਰੋਂ ਐਂ ਨੂੰ ਜਾਂਦੇ ਹਾਂ। ਅੱਜ ਇੱਧਰ ਕਾਫੀ ਉਹ ਹੈਗਾ ਵਾ, ਆਪਾਂ ਜਾਣਾ right side, always stop ਤੋਂ ਰਾਈਟ ਸਾਈਡ। ਚੱਲ ਮੇਰੇ ਭਾਈ, ਮੁੜ ਗਏ। ਉਹ ਸਾਹਮਣੇ ਕਸੀਨੋ ਆ ਮੇਰੇ ਲੈਫਟ ਸਾਈਡ, ਤੇ ਇਹ ਕਾਫੀ ਫੇਮਸ ਆ ਨਾਇਗਰਾ ਫਾਲ ਦਾ ਕਸੀਨੋ। ਹੂੰ ਹੂੰ ਟੋਟਲੀ ਇਹਦੀ ਵੀਡੀਓ ਦੀ ਆਪਾਂ ਵਿਊ ਚੈੱਕ ਕਰਾਂਗੇ ਵੀ ਕਿਵੇਂ ਦਾ ਆ ਰਿਹਾ, ਫੋਨ 'ਚ ਬਣਾਉਣਾ ਬੈਟਰ ਰਹੂਗਾ ਜਾਂ ਇਹਦੇ 'ਚ GoPro 'ਚ। ਇਹ GoPro ਤੇਰਾਂ ਵਾ। ਵਾਹ, ਕਿਆ ਬਾਤ ਹੈ। ਮਰਸੀਡੀਜ਼, ਕਈ ਬੰਦੇ ਮਰਸੀਡੀਜ਼ 'ਚ ਊਬਰ ਕਰਦੇ ਆ। ਓਹੋ, ਹਿੱਲ ਗਿਆ, ਹੋ ਗਿਆ ਕੰਮ। ਇਹ ਹਿੱਲ ਰਿਹਾ ਇਸ ਟਾਈਮ ਕੈਮਰਾ ਬਹੁਤ ਜ਼ਿਆਦਾ, ਕਿਉਂਕਿ ਨੀਚੇ ਕੁਝ ਰੱਖਿਆ ਨਹੀਂ ਮੈਂ। ਚਲੋ ਕੋਈ ਨਹੀਂ, ਹੁਣ ਦੇਖਦੇ ਹਾਂ, ਸਾਈਡ ਜਿਹੇ 'ਤੇ ਕਰਤਾ। ਇਹ ਦੇਖੋ, ਇੱਥੋਂ ਇੱਧਰ ਦੀ ਮੈਂ ਤਾਂ ਲੈ ਕੇ ਆਇਆ ਕਿਉਂਕਿ ਇੱਥੋਂ ਸਾਹਮਣੇ ਵਿਊ ਦਿੰਦਾ ਸਿੱਧਾ ਫਾਲ। ਪਤਾ ਨਹੀਂ ਹੁਣ ਕੈਮਰੇ 'ਚ ਉਹ ਕਵਰ ਕਰ ਰਿਹਾ ਕਿ ਨਹੀਂ, ਸਿੱਧਾ ਫਾਲ ਦਿਖ ਰਿਹਾ ਇੱਥੋਂ। ਬਹੁਤ ਸੋਹਣਾ ਵਿਊ ਹੈ ਇਹ। ਲੋਕ ਵੈਸੇ ਜਿੰਨੀ ਠੰਡ ਹੈਗੀ ਆ ਹੁਣ ਇੱਥੇ ਬਹੁਤ ਘੱਟ ਆਉਂਦੇ ਆ। ਗਰਮੀਆਂ 'ਚ ਤਾਂ ਇੱਥੇ ਇੰਨਾ ਕੁ ਜ਼ਿਆਦਾ ਮਤਲਬ ਟ੍ਰੈਫਿਕ ਹੁੰਦਾ, ਭਰਿਆ ਹੁੰਦਾ ਇਹ। ਗਰਮੀਆਂ 'ਚ ਇੱਧਰ ਆਸੇ ਪਾਸੇ ਤੁਹਾਨੂੰ ਲੋਕ ਹੀ ਲੋਕ ਦਿਖਣਗੇ, ਜਿਵੇਂ ਕੋਈ ਮੇਲੇ 'ਤੇ ਜਾ ਰਹੇ ਹੁੰਦੇ ਆਪਾਂ ਪੰਜਾਬ 'ਚ। ਅਤੇ ਪਰ ਹੁਣ ਵੀ ਇੰਨੀ ਠੰਡ ਹੋਣ ਦੇ ਬਾਵਜੂਦ ਵੀ ਜੇ ਆਹ ਲੋਕ ਇੱਥੇ ਘੁੰਮਣ ਆ ਰਹੇ ਤਾਂ it means ਅੱਜ ਭੀੜ ਕਾਫੀ ਆ, ਇਹ ਮੰਨ ਸਕਦੇ ਹਾਂ, ਕਿਉਂਕਿ ਕਾਫੀ ਭੀੜ ਆ। ਅਤੇ ਸਾਹਮਣੇ ਫੋਲ ਆ। ਪਹਿਲਾਂ ਆਪਾਂ ਜਾਵਾਂਗੇ ਰਾਈਟ ਸਾਈਡ, ਫਿਰ ਆਪਾਂ ਦੁਬਾਰਾ ਲੈਫਟ ਸਾਈਡ ਚੱਲ ਜਾਂਗੇ। ਅਤੇ ਵੈਸੇ ਦਿਨੇ ਵੀ ਘੁੰਮਣ ਵਾਲਾ ਹੈਗਾ, ਅਸੀਂ ਲਾਈਟਾਂ ਲੂਈਟਾਂ ਲੱਗੀਆਂ ਕਰਕੇ ਸ਼ਾਮ ਨੂੰ ਹੀ ਆਏ ਸੀਗੇ। ਲੋਕਲ ਹੋਣ ਦਾ ਇਹ ਬੜਾ ਪੰਗਾ ਵੀ ਆਪਾਂ ਸੋਚਦੇ ਰਹਿੰਦੇ ਹਾਂ ਵੀ ਕੱਲ੍ਹ ਨੂੰ ਚੱਲਾਂਗੇ, ਪਰਸੋਂ ਚੱਲਾਂਗੇ। ਬਹੁਤ ਨਜ਼ਦੀਕ ਆ, ਮਤਲਬ ਪੈਦਲ ਡਿਸਟੈਂਸ 'ਤੇ ਹੀ ਆ। ਅਤੇ ਸਾਨੂੰ ਇੱਥੇ ਪੈਦਲ ਆਈਏ ਤਾਂ ਪੰਦਰਾਂ ਵੀਹ ਪੱਚੀ ਮਿੰਟ, ਅੱਧਾ ਘੰਟਾ ਬਸ ਇਹਦੇ ਵਿੱਚ ਵਿੱਚ ਅਸੀਂ ਮਤਲਬ ਇੱਥੇ ਸਰਵਾਈਵ ਕਰ ਸਕਦੇ ਹਾਂ। ਅਤੇ ਵਾਹ, ਸੋਹਣਾ ਕੰਮ ਹੈ ਇੱਧਰ। ਦਿਨੇ ਬਹੁਤ ਸੋਹਣਾ ਵਿਊ ਆ ਰਿਹਾ। ਓਕੇ ਆ, ਲੈਫਟ ਸਾਈਡ ਬਹੁਤ ਜ਼ਿਆਦਾ ਵਧੀਆ ਵਿਊ ਆ ਰਿਹਾ ਸੀ ਦਿਨੇ। ਆਪਾਂ ਹੁਣ ਇੱਧਰੋਂ ਚੱਲਾਂਗੇ ਰਾਈਟ ਸਾਈਡ ਨੂੰ, ਕਿਉਂਕਿ ਪਹਿਲਾਂ ਰਾਈਟ ਸਾਈਡ ਜਾਂਦੇ ਹਾਂ, ਦੇਖਦੇ ਹਾਂ ਕੀ ਬਣਦਾ ਹੈ ਨਾ। ਇੱਧਰ ਗੱਡੀਆਂ ਆ ਰਹੀਆਂ, ਉਹਨਾਂ ਨੂੰ ਲੰਘਣ ਦੇ ਦਿੰਦੇ ਹਾਂ। ਚਲੋ ਜੀ, ਉਹ ਸਾਹਮਣੇ ਫਾਲ ਹੈ, ਉੱਧਰ ਵੀ ਬਰਫ਼ ਪਈ ਹੋਈ ਆ। ਹਾਂ, ਕਾਫੀ ਭੀੜ ਆ ਅੱਜ, ਮੈਂ ਚੱਲ ਚੱਕ ਹੀ ਲੈਣਾ ਕੈਮਰੇ ਨੂੰ, ਇੱਧਰ ਕਰ ਲੈਂਦੇ ਆਪਾਂ। ਬਹੁਤ ਲੋਕ ਅੱਜ ਪੈਦਲ ਆਏ ਹੋਏ ਇੱਥੇ। ਹੈ ਕੁਝ ਨਹੀਂ, ਮੇਰੇ ਹਿਸਾਬ ਨਾਲ ਤਾਂ ਸੇਮ ਹੀ ਆ ਵੀ ਲੋਕਾਂ ਨੂੰ ਬਸ ਅੱਜ ਦਾ ਦਿਨ ਦਿਨ ਕਰਕੇ ਥੋੜ੍ਹੀ ਜਿਹੀ ਕਿਉਰਿਓਸਿਟੀ ਹੋਣੀ ਆ ਵੀ ਦੇਖਦੇ ਹਾਂ ਕਿਵੇਂ ਦਾ ਮਾਹੌਲ ਆ। ਇੱਕ ਦੂਜੇ ਨੂੰ ਚੈੱਕ ਕਰਨਾ ਹੀ ਆਏ ਆਏ ਲੱਗਦੇ ਆ ਵੀ ਇੱਕ ਦੂਜੇ ਨੂੰ ਚੈੱਕ ਕਰਨ ਕਰਕੇ ਆਏ ਹੋਏ ਜਿਹੜੇ ਭੀੜ ਕਰੀ ਕਰੀ ਫਿਰਦੇ ਆ ਹਨਾ। ਆ ਇੱਧਰ ਮੇਨ ਫਾਲ ਆ ਹਨਾ, ਤਾਂ ਕਰਕੇ ਇੱਥੇ ਓਹੋ ਇੱਥੇ ਹੁਣ ਮੀਂਹ ਜਿਹਾ ਪੈਣ ਲੱਗ ਗਿਆ ਸ਼ੀਸ਼ੇ ਤੇ। ਇਹ ਫਾਲ ਦਾ ਪਾਣੀ ਆ ਜਿਹੜਾ ਇੱਥੇ ਭਾਫ ਬਣ ਕੇ ਉਧਰੋਂ ਉੱਡ ਕੇ ਆਉਂਦਾ। ਹੂੰ ਹੂੰ ਇੱਥੇ ਤੁਸੀਂ ਜੇ ਇਹਨੂੰ ਪੈਦਲ ਦੇਖੋਗੇ ਨਾ, ਉਹ ਸਾਹਮਣੇ ਦਰਖਤ ਆ ਜਿਹੜੇ ਉਹ ਬਹੁਤ ਬਰੀਕ ਸਨੋ ਨਾਲ ਐਸੀ ਉਹਨਾਂ ਦੀ ਮਤਲਬ ਅਲੱਗ ਹੀ ਰੰਗਤ ਆਈ ਹੋਈ ਆ ਜਿਹੜੀ ਉਹਨਾਂ ਨੂੰ ਸਨੋ ਲੱਗੀ ਹੋਈ ਆ, ਮਤਲਬ ਸਨੋ ਉੱਡ ਕੇ ਉਹਦੇ 'ਤੇ ਪਈ ਹੋਈ ਹੈ ਜਿਹੜੀ, ਉਹਦਾ ਜਿਹੜਾ ਨਜ਼ਾਰਾ ਉਹ ਐਂ ਲੱਗਦਾ ਜਿਵੇਂ ਕਿਸੇ ਹੋਰ ਹੀ ਗ੍ਰਹਿ 'ਤੇ ਆ ਗਏ ਹੁੰਦੇ ਆ। ਬਹੁਤ ਸੋਹਣਾ ਨਜ਼ਾਰਾ ਉਹ ਦਰਖਤਾਂ 'ਤੇ ਜਿਹੜੇ ਪਏ ਹੋਏ ਆ। ਪੈਦਲ ਆ ਕੇ ਸ਼ੂਟ ਕਰਨ ਵਾਲੀ ਚੀਜ਼ ਆ ਇਹ। ਟਰਾਈ ਕਰਦਾ ਮੈਂ ਵੀ ਜਿਵੇਂ ਕੱਲ੍ਹ ਨੂੰ ਵੀ ਛੁੱਟੀ ਆ ਸਾਨੂੰ ਕੰਮ ਤੋਂ, ਕੱਲ੍ਹ ਨੂੰ ਵੀ ਆ ਸਕਦੇ ਆ ਹਨਾ। ਇਹਦੇ 'ਤੇ ਵੀਡੀਓ ਬਣਾਉਣੀ ਸੌਖੀ ਆ ਥੋੜ੍ਹੀ ਜਿਹੀ, ਕਿਉਂਕਿ ਇੱਕ ਬਹੁਤ ਛੋਟੇ ਸਾਈਜ਼ ਦਾ, ਅਤੇ ਜੇ ਇਹਦੇ ਦੋ ਚਾਰ ਇਕਵਿਪਮੈਂਟ ਜੇ ਲੈ ਆਈਏ ਨਾਲ ਅਤੇ ਕਿਤੇ ਵੀ ਫਿੱਟ ਹੋ ਸਕਦਾ, ਗੱਡੀ 'ਚ ਪੱਕਾ ਫਿੱਟ ਕਰ ਸਕਦੇ ਹਾਂ, ਉਹਦੇ 'ਤੇ ਬਸ ਲਾਉਣਾ ਹੀ ਹੋਊਗਾ ਟਰਾਈਪੋਡ ਲਿਆ ਕੇ, ਛੋਟਾ ਜਿਹਾ ਸਾਈਜ਼ ਛੋਟਾ ਹੈ ਅਤੇ ਸੈਟਲਮੈਂਟ ਜਲਦੀ ਹੋ ਸਕਦੀ ਹੈ ਇਹਦੀ GoPro ਦੀ।
ਕਾਫੀ ਵਾਈਡ ਸ਼ੂਟ ਕਰਦਾ, ਵਧੀਆ ਕਰ ਲੈਂਦਾ, ਸਾਰਾ ਕਵਰ ਕਰ ਲੈਂਦਾ। ਹਾਂ, ਇਹਦੇ 'ਚ ਇੱਕ ਚੀਜ਼ ਦੀ ਪ੍ਰੋਬਲਮ ਹੈਗੀ ਆ ਵੀ ਇਹ ਜ਼ੂਮ ਨਹੀਂ ਕਰਦਾ, ਜ਼ੂਮ ਦਾ ਇਹਦੇ 'ਚ ਆਪਸ਼ਨ ਨਹੀਂ ਹੈਗਾ। ਅਤੇ ਹੁਣ ਬੈਟਰੀ ਜਿੰਨੇ ਪਰਸੈਂਟ ਹੈਗੀ ਆ, ਅਤੇ ਮੈਨੂੰ ਅੱਛਾ ਤਰਵੰਜਾ ਪਰਸੈਂਟ ਬੈਟਰੀ ਆ ਇਸ ਟਾਈਮ ਦਿਖਾ ਰਿਹਾ ਵਾ। ਮੈਮਰੀ ਕਾਰਡ ਖਾਲੀ ਆ। ਤਕਰੀਬਨ ਚਾਰ ਘੰਟੇ ਦੀ ਵੀਡੀਓ ਸ਼ੂਟ ਕਰ ਸਕਦਾ। ਹੁਣ ਤੁਸੀਂ ਇੱਧਰ ਦੇਖੋ, ਸਾਰਾ ਉਹ ਫਾਲ ਹੀ ਆ ਟੋਟਲੀ, ਹਨਾ? ਫਿਰ ਗ੍ਰੀਨ ਹੋ ਗਈ ਆ। ਇੱਧਰਲਾ ਵਿਊ ਦੇਖੋ, ਬਰਫ਼ ਪਈ ਹੋਈ ਆ, ਸਾਰਾ ਮਾਹੌਲ ਇੱਦਾਂ ਲੱਗਦਾ ਵੀ ਲਾਈਟਾਂ ਵਾਲੇ ਸ਼ਹਿਰ 'ਚ ਆ ਗਏ ਆ। ਇਹ ਤੋਂ ਅੱਗੇ ਜਾਣ ਦਾ ਕੋਈ ਬਾਹਲਾ ਹੈ ਨਹੀਂ, ਆਪਾਂ ਇੱਧਰ ਮੋੜ ਕੇ ਨਾ ਉਹ ਉੱਥੇ ਗੱਡੀ ਪਾਰਕ ਕਰਦੇ ਹਾਂ। ਗੱਡੀ ਪਾਰਕ ਕਰਕੇ ਮੈਂ ਇੱਥੇ ਥੋੜ੍ਹਾ ਖੜਾਊਂਗਾ ਬਸ। ਇੱਥੇ ਵੈਸੇ ਬੱਸ ਆਉਂਦੀ ਆ, ਬੱਸ ਖੜ੍ਹਨ ਦੀ ਜਗ੍ਹਾ ਵਾ, ਆਪਾਂ ਗੱਡੀ ਇੱਥੇ ਖੜ੍ਹਾ ਨਹੀਂ ਸਕਦੇ, ਪਰ ਮੈਂ ਫਿਰ ਵੀ ਕਾਫੀ ਪਿੱਛੇ ਖੜ੍ਹਾ ਰਿਹਾ ਗੱਡੀ। ਥੋੜ੍ਹੀ ਪਿੱਛੇ ਕਰਕੇ ਗੱਡੀ ਖੜ੍ਹਾ ਲੈਂਦੇ ਹਾਂ ਤਾਂ ਕਿ ਆਪਾਂ ਨੂੰ ਕੋਈ ਛੇਤੀ ਕੁਝ ਨਾ ਕਹੇ, ਹੈ ਨਾ। ਆਹ ਸਾਹਮਣੇ ਸਾਰਾ ਪਾਣੀ ਹੈ ਇਹ, ਅਤੇ ਮੈਂ ਉੱਤਰ ਕੇ ਇਹਨੂੰ ਸ਼ੂਟ ਕਰ ਲੈਂਦਾ, ਚਲੋ ਹੈ ਨਾ, ਉੱਤਰ ਕੇ ਸ਼ੂਟ ਕਰਨ ਦੀ ਕੋਸ਼ਿਸ਼ ਕਰਦਾ, ਗੱਡੀ ਚੱਲਦੀ ਰਹੂਗੀ। ਪਿੱਛੇ ਕੋਈ ਨਹੀਂ ਆ ਰਿਹਾ, ਖੋਲ੍ਹਤੀ ਹੈ ਗੱਡੀ ਆਪਾਂ। ਇੱਥੇ ਤੁਹਾਨੂੰ ਪਾਣੀ ਦੀ ਚੱਲਦੇ ਦੀ ਆਵਾਜ਼ ਵੀ ਸੁਣੂਗੀ।
ਬਰਫ਼ ਪੂਰੀ ਇਹ ਜੰਮੀ ਪਈ ਆ, ਦੂਜੀ ਬਰਫ਼ ਹੋ ਗਈ ਆ ਇਹ। ਪਹਿਲਾਂ ਤਾਂ ਸਨੋ ਸੀ, ਪਰ ਹੁਣ ਇਹ ਪੂਰੀ ਬਰਫ਼ ਬਣੀ ਪਈ ਆ। ਤੇ ਤੁਸੀਂ ਆਹ ਵਾਲਾ ਸੀਨ ਦੇਖ ਕੇ ਹੈਰਾਨ ਹੋ ਜਾਓਗੇ ਕਿ ਐਸੀ ਗੱਲਬਾਤ ਆ। ਪਾਣੀ ਦੀ ਆਵਾਜ਼ ਬਹੁਤ ਜ਼ਿਆਦਾ ਵਾ, ਪਰ ਇਹ ਬਹੁਤ ਖਤਰਨਾਕ ਆ, ਬੰਦਾ ਤਿਲਕ ਕੇ ਹੋ ਜਾਵੇ ਭਾਵੇਂ, ਹਨਾ। ਉਹ ਸਾਹਮਣੇ ਆਪਣਾ ਜਿਹੜਾ ਗੋਲ ਜਿਹਾ ਦਿਖ ਰਿਹਾ ਚੰਡੋਲ ਜੀ, ਉਹ ਕੈਨੇਡਾ। ਇਸ ਤੋਂ ਇੱਧਰਲੀ ਸਾਈਡ ਜਿਹੜੀ ਆਹ ਵਾਲੀ ਬਿਲਡਿੰਗ ਆ, ਇਹ ਅਮਰੀਕਾ। ਇੱਥੇ ਮੈਂ ਰੁਕਿਆ, ਐਸਾ ਮਾਹੌਲ ਆ ਇਹ, ਦੇਖ ਸਕਦੇ ਹੋ। ਹੁਣ ਆਪਾਂ ਜਾਵਾਂਗੇ ਫਿਰ ਫਰੰਟ ਤੇ। ਬਾਹਰ ਠੰਡ ਵੀ ਬਹੁਤ ਆ ਵੈਸੇ। ਹਾਏ, ਬਾਹਰ ਬਹੁਤ ਜ਼ਿਆਦਾ ਠੰਡ ਆ, ਅੰਦਰ ਆ ਕੇ ਹੀ ਸਾਹ ਮਿਲਦਾ। ਅੰਦਰ ਆ ਕੇ ਸੋਚੀਦਾ ਬਚ ਗਏ ਭਰਾਵਾ। ਤੇ ਹੁਣ ਆਪਾਂ ਚੱਲੀਏ, ਪਿੱਛੇ ਕੋਈ ਨਹੀਂਗਾ। ਚਲੋ ਮੇਰੇ ਭਾਈ ਸਿੱਧਾ ਤੁਰ ਪਏ ਆ। ਤੇ ਲਓ ਜੀ, ਇੱਧਰਲੀ ਸਾਈਡ ਸਾਰਾ ਇਹ ਜਿਹੜਾ ਨਜ਼ਾਰਾ ਦੇਖਣ ਵਾਲਾ ਹੀ ਆ ਵੈਸੇ ਤਾਂ। ਮੈਂ ਇੱਦਾਂ ਥੋੜ੍ਹਾ ਜਿਹਾ ਟੇਢਾ ਕਰਕੇ ਰੱਖ ਦਿੰਦਾ ਕੈਮਰਾ ਤਾਂ ਕਿ ਇੱਧਰਲੀ ਚੀਜ਼ ਤਾਂ ਕਵਰ ਕਰੇ ਕਰੇ, ਨਾਲ ਨਾਲ ਇੱਧਰੋਂ ਸਾਈਡ ਤੋਂ ਵੀ ਤੁਹਾਨੂੰ ਦੇਖਣ ਨੂੰ ਮਿਲੇ। ਬਹੁਤ ਸੋਹਣਾ ਕੰਮ ਆ। ਨਾਇਗਰਾ ਫਾਲ ਦਾ ਆਪਣਾ ਹੀ ਇੱਕ ਵਿਊ ਆ, ਆਪਣਾ ਹੀ ਨਜ਼ਾਰਾ। ਤੇ ਇੱਥੇ ਰੈੱਡ ਲਾਈਟ ਹੁੰਦੀ, ਚਲੋ ਮੈਂ ਚੱਕ ਲੈਂਦਾ।
ਸਾਹਮਣੇ ਮੇਨ ਇਹਦਾ ਹੋਟਲਸ ਨੇ, ਇਹੀ ਮੇਨ ਆ ਇਹਦੇ ਹੋਟਲਸ ਨਾਇਗਰਾ ਫਾਲ ਦੇ। ਤੇ ਇਹ ਬਹੁਤ ਪੁਰਾਣਾ ਬਿਜਲੀ ਬਣਾਉਣ ਵਾਲਾ ਇਹਨਾਂ ਦਾ ਆਫਿਸ ਆ, ਪਾਵਰ ਸਟੇਸ਼ਨ। ਤੇ ਫੇਰ ਰੋਕ ਲਿਆ, ਫੇਰ ਇੱਧਰ ਕਰਨਾ ਆਪਾਂ, ਇੱਥੇ ਗੱਡੀ ਸਿਰਫ ਪਾਰਕ ਕਰਾਂਗੇ। ਓਕੇ, ਉੱਥੇ ਗੱਡੀ ਸਾਈਡ 'ਤੇ ਇੱਧਰਲੀ ਸਾਈਡ ਸਿਰਫ ਪਾਰਕ ਕਰ ਸਕਦੇ ਹਾਂ। ਇਹ ਉਹ ਖੜ੍ਹੇ ਆ ਜਿਨ੍ਹਾਂ ਨੇ ਇੱਥੇ ਖੜ੍ਹ ਕੇ ਮਾੜਾ ਮੋਟਾ ਚਲੋ ਦੇਖਣਾ, ਦੇਖ ਲੈਂਦੇ ਇੱਧਰਲੀ ਸਾਈਡ। ਤੇ ਗੱਡੀਆਂ ਖੜ੍ਹੀਆਂ ਇੱਧਰ, ਸਿੱਧਾ ਫਾਲ ਡਿੱਗੀ ਜਾਂਦਾ ਆ ਤੇ ਬਹੁਤ ਘੈਂਟ ਆ ਇਹ। ਆਹ ਦੇਖੋ, ਜਵਾਕ ਬਹੁਤ ਆਏ ਹੋਏ ਆ ਘੁੰਮਣ ਵਾਸਤੇ, ਨਿੱਕੇ ਨਿੱਕੇ, ਕਿਉਂਕਿ ਇੱਥੇ ਝੂਲੇ ਝਾਲੇ ਜਿਹੇ ਵੀ ਲੱਗੇ ਹੋਏ ਆ। ਤੇ ਚਲੋ ਵੱਡੇ ਤਾਂ ਆਉਂਦੇ ਹੀ ਆਉਂਦੇ ਆ। ਮੌਸਮ ਅੱਜ ਵੈਸੇ ਇੱਥੋਂ ਨੂੰ ਦੇਖ ਕੇ ਤਾਂ ਇਦਾਂ ਹੀ ਲੱਗਦਾ ਰਹਿੰਦਾ, ਕਿਉਂਕਿ ਇੱਥੇ ਹਮੇਸ਼ਾ ਹੀ ਇਹ ਪਾਣੀ ਉੱਡਦਾ ਰਹਿੰਦਾ। ਉਹਨੂੰ ਦੇਖ ਕੇ ਇਦਾਂ ਲੱਗਦਾ ਵੀ ਮੌਸਮ ਬਹੁਤ ਖਤਰਨਾਕ ਮੌਸਮ ਆ, ਪਰ ਇੱਥੇ ਫਿਰ ਹਮੇਸ਼ਾ ਹੀ ਐਵੇਂ ਦਾ ਰਹੂਗਾ ਇਹ ਪੂਰੀ ਸਰਦੀਆਂ। ਗਰਮੀਆਂ 'ਚ ਹੀ ਇਹ ਬਹੁਤ ਜ਼ਿਆਦਾ ਵਧੀਆ ਲੱਗਦਾ, because ਗਰਮੀਆਂ 'ਚ ਇੱਥੇ ਪਾਣੀ ਜਦੋਂ ਉੱਡਦਾ ਤਾਂ ਉਹ ਗਰਮੀ ਘੱਟ ਘਟਾਉਂਦਾ ਹੀ ਆ ਸਗੋਂ, ਅਤੇ ਹੁਣ ਇਹ ਠੰਡ ਨੂੰ ਵਧਾਉਂਦਾ ਹੀ ਆ, ਪਾਣੀ ਪੂਰਾ ਉੱਪਰ ਪੈਂਦਾ ਤਾਂ ਕਰਕੇ। ਇੱਦਾਂ ਦਾ ਕੁਝ ਮਾਹੌਲ ਆ। ਆਹ ਦੇਖੋ, ਪਾਸੇ 'ਤੇ ਆ ਇੱਕ ਦੀਵਾਰ ਜਿਹੀ ਬਣੀ ਹੋਈ ਆ, ਪਰ ਪਾਣੀ ਪੈ ਪੈ ਕੇ ਪੂਰੀ ਜੰਮ ਚੁੱਕੀ ਹੈ, ਇਹਦੇ ਉੱਪਰ ਬਰਫ਼ ਜੰਮ ਚੁੱਕੀ ਹੈ। ਤੇ ਕਾਫੀ ਲੋਕ ਆ ਇੱਥੇ ਆਏ ਹੋਏ। ਸਾਹਮਣੇ ਨਾਲ ਹੀ ਇਹਦੇ ਅਮੈਰੀਕਾ ਵਾ। ਇਹ ਦੋਵਾਂ ਦਾ ਮਤਲਬ ਫਾਲ ਇਹ ਸਾਂਝਾ ਹੀ ਆ, ਉਧਰ ਅਮੈਰੀਕਾ ਵਾ, ਇੱਧਰ ਕੈਨੇਡਾ ਵਾ। ਨੀਚੇ ਉਹਨਾਂ ਦੀ ਸ਼ਿਪ ਚੱਲਦੀ ਇੱਕ, ਇੱਕ ਕੈਨੇਡਾ ਦੀ ਚੱਲਦੀ ਆ। ਦੋਵੇਂ ਫਾਲ 'ਚ ਗੇੜੀ ਮਾਰਨ ਜਾਂਦੇ ਆ। ਕਾਫੀ ਲੋਕ ਆ ਵੈਸੇ, ਸੋਹਣੀ ਗੱਲ ਆ, ਸੁਪਨਿਆਂ ਦਾ ਸ਼ਹਿਰ ਹੈ, ਇੱਥੇ ਲੋਕ ਘੁੰਮਣ ਆਉਂਦੇ ਆ। ਤੇ ਕੈਨੇਡਾ ਪੂਰਾ ਹੀ ਨੌਜਵਾਨਾਂ ਲਈ ਇੱਕ ਵਧੀਆ ਦੇਸ਼ ਆ, ਮਰਜ਼ੀ ਵੀ ਕਰਦੇ ਆ ਨੌਜਵਾਨ ਇੱਥੇ, ਸੁਪਨੇ ਵੀ ਪੂਰੇ ਕਰਦੇ ਆ ਆਪਣੇ। ਤੇ ਮੈਨੂੰ ਲੱਗਦਾ ਹਰੇਕ ਦੇਸ਼ 'ਚੋਂ ਬਹੁਤ ਨੌਜਵਾਨ ਇੱਥੇ ਆਉਂਦੇ ਆ, ਬਸ ਸਿਰਫ ਯੁਵਾ, ਯੰਗ ਜਨਰੇਸ਼ਨ। ਤੇ ਆਪਾਂ ਹੁਣ ਇਸ ਟਾਈਮ ਇੱਥੋਂ ਜਾਵਾਂਗੇ, ਸਿੱਧਾ ਚੱਲਦੇ ਹਾਂ। ਲੈਫਟ ਸਾਈਡ ਤੋਂ ਆਪਾਂ ਆਏ ਸੀ, ਸੋ ਹੁਣ ਆਪਾਂ ਸਿੱਧਾ ਜਾਵਾਂਗੇ, ਇੱਧਰ ਨੂੰ ਆਪਾਂ ਨਹੀਂ ਮੁੜਦੇ। ਇਹ ਮੇਨ ਆ ਗਿਆ ਸਮਝ ਲਓ। ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਆ, ਮੈਂ ਗੱਡੀ ਵੀ ਉੱਧਰ ਕਰ ਲੈਂਦਾ ਤਾਂ ਕਿ ਤੁਸੀਂ ਦੇਖ ਸਕੋ। ਉਹ ਸਾਹਮਣੇ ਫਾਲ ਆ ਤੇ ਉਹ ਝਰਨਾ ਪੂਰਾ ਡਿੱਗ ਰਿਹਾ ਹੈ ਨਾ। ਤੇ ਸੋਹਣਾ ਮਾਹੌਲ ਆ, ਲਾਈਟਾਂ ਲੂਈਟਾਂ ਲੱਗੀਆਂ ਹੋਈਆਂ। ਉਹ ਸਾਹਮਣੇ ਅਮਰੀਕਾ ਦੀਆਂ ਬਿਲਡਿੰਗਸ ਨੇ ਜਿੰਨੀਆਂ ਵੀ ਦਿਖ ਰਹੀਆਂ ਨੇ। ਤੇ ਇੱਧਰ ਵੀ ਲਾਈਟਾਂ ਲੱਗੀਆਂ ਹੋਈਆਂ ਨੇ ਦੇਖੋ, ਹੈ ਨਾ। ਆਪਾਂ ਇਹਨੂੰ ਫੇਰ ਅੱਗੇ ਰੱਖ ਦਿੰਦੇ ਹਾਂ ਤਾਂ ਕਿ ਸਾਰਾ ਕੁਝ ਆਪਣੇ ਆਪ ਹੀ ਕਵਰ ਕਰਦੇ, ਕਿਉਂਕਿ ਡਰਾਈਵਿੰਗ ਕਰਦੇ ਕਰਦੇ ਐਵੇਂ ਕਿਸੇ ਨੇ ਦੇਖ ਲਿਆ, ਸ਼ੂਟ ਕਰ ਲਏ ਪੁਲਿਸ ਵਾਲੇ ਨੇ, ਤਾਂ ਹੋ ਸਕਦਾ ਮੇਰੇ ਕੋਲ ਆ ਜੇ ਮਾਮਾ, ਕਹੇ ਹਾਂਜੀ ਕੀ ਹਾਲ ਨੇ। ਸੋ ਆਪਾਂ ਉਹਨੂੰ ਹਾਲ ਚਾਲ ਨਹੀਂ ਦੱਸਣਾ ਹਜੇ, ਆਰਾਮ ਨਾਲ ਚੱਲਦੇ ਹਾਂ ਆਪਦਾ। ਲਓ ਜੀ, ਇੱਧਰੋਂ ਗਾਂਹ ਆਪਣੇ ਘਰ ਵੱਲ ਨੂੰ ਆਪਾਂ ਲੈਫਟ ਮੁੜਾਂਗੇ। Very nice. ਇੱਧਰੋਂ ਇਹ ਹੈਗਾ ਆਪਣੇ ਘਰ ਵਾਲਾ ਰਾਸਤਾ, ਜਦੋਂ ਇੱਥੋਂ ਲੈਫਟ ਲੈਣਾ ਆਪਾਂ। ਉੱਨੀ ਵੀਹ ਮਿੰਟ ਦੀ ਵੀਡੀਓ ਬਣ ਚੁੱਕੀ ਆ ਤੇ ਮੈਂ ਇਹ ਵਾਲਾ ਵਲੌਗ ਤਾਂ ਇੱਦਾਂ ਹੀ ਪਾਊਂਗਾ, ਇਹਦੇ 'ਚ ਕੋਈ ਐਡੀਟਿੰਗ ਨਹੀਂ, ਕੋਈ ਕੁਝ ਨਹੀਂ, ਬਸ ਜਿੱਦਾਂ ਸ਼ੂਟ ਹੋ ਗਿਆ ਉੱਦਾਂ, ਕਿਉਂਕਿ ਇਹ ਜਸਟ ਨਾਰਮਲ ਮੈਂ ਵੀਡੀਓ ਚੈੱਕ ਕਰਨੀ ਆ, ਫਿਰ ਵੀਡੀਓ YouTube 'ਤੇ ਅਪਡੇਟ ਕਰਕੇ ਉੱਥੇ ਚੈੱਕ ਕਰਨਾ ਵੀ ਕਿਵੇਂ ਦੀ ਕੁਆਲਿਟੀ, ਕਿੰਨੇ ਕੁਆਲਿਟੀ ਤੱਕ ਇਹ ਵਧੀਆ ਰਿਸਪੌਂਸ ਕਰਦਾ, ਕਿਉਂਕਿ ਮੈਂ ਆਈਫੋਨ ਨਾਲ ਵੀ ਵੀਡੀਓਜ਼ ਬਣਾ ਕੇ ਪਾਈਆਂ ਹੋਈਆਂ ਨੇ ਅਤੇ ਉਹਦੀਆਂ ਵੀ ਹੁਣ ਮੈਂ ਵੀਡੀਓ ਚੈੱਕ ਕਰੂੰਗਾ ਵੀ ਉਹ ਫੁੱਲ ਉਹਦੀ ਕੁਆਲਿਟੀ ਅਤੇ ਇਹਦੀ ਫੋਰ ਕੇ ਦੀ ਅਤੇ ਬਾਅਦ 'ਚ ਡਿਫਰੈਂਟ ਕੀ ਆ। ਰਾਈਟ, ਲੈ ਯੈਲੋ ਕਰਾਤੀ ਮਾਂ ਦੇ ਪੁੱਤ ਨੇ, ਹੁਣ ਮੈਂ ਇੱਥੇ ਹੀ ਖੜ੍ਹ ਜਾਂਦਾ, ਰੈੱਡ ਹੋ ਗਈ ਆ, ਟਾਈਮ ਲਵਾਤਾ ਫਾਲਤੂ ਦਾ, ਚੱਲ ਕੋਈ ਨਹੀਂ।
ਇਹ ਗੋਰੇ ਕੋਈ ਫਿਲੀਪਾਈਨਸ ਤੋਂ ਆਉਂਦਾ, ਕੋਈ ਹੋਰ, ਮਤਲਬ ਇੱਧਰੋਂ ਉੱਧਰੋਂ ਆਉਂਦੇ ਆ ਇਹ ਸਾਰੇ ਘੁੰਮਣ ਵਾਸਤੇ। ਇਹ ਲੋਕਲ ਨਹੀਂ ਹੈਗੇ। ਇੰਡੀਅਨਸ, ਫਿਲੀਪਾਈਨਸ, ਕੋਈ ਇਜਿਪਟ ਤੋਂ ਆਉਂਦਾ। ਮੈਂ ਪਹਿਲਾਂ ਗਰਮੀ 'ਚ ਊਬਰ ਵੀ ਕਰਦਾ ਸੀ ਇੱਥੇ, ਤਾਂ ਮੈਨੂੰ ਬਹੁਤ ਕੋਈ ਰੋਮਾਨੀਆ ਤੋਂ, ਕੋਈ ਇਜਿਪਟ ਤੋਂ, ਕੋਈ ਇਟਲੀ ਤੋਂ, ਫਰਾਂਸ ਤੋਂ, ਹੈ ਨਾ, ਇੱਥੇ ਲੋਕ ਆਉਂਦੇ ਸੀਗੇ ਘੁੰਮਣ ਵਾਸਤੇ, ਤਾਂ ਮਿਲਦੇ ਸੀ ਕਾਫੀ ਜਣੇ। ਗ੍ਰੀਨ ਬੱਤੀ ਹੋ ਗਈ ਸੀ ਮੂਹਰੇ, ਮਾਂ ਦੇ ਪੁੱਤ ਉਹੀ ਨਹੀਂ ਸਾਈਡ ਦੇ ਰਹੇ ਸੀ ਮੈਨੂੰ। ਕੀ ਕੀਤਾ ਜਾਵੇ ਇਹਨਾਂ ਦਾ। ਇਹ ਮੇਨ ਨਾਇਗਰਾ ਫਾਲ ਦਾ ਡਾਊਨਟਾਊਨ ਆ, ਜਿੱਥੇ ਗੇਮਸ, ਹੋਟਲਸ, ਖਾਣ ਪੀਣ, ਇਹ ਉਹ ਸਭ ਇਨਕਲੂਡ ਆ। ਖੇਡਾਂ ਜਵਾਕਾਂ ਦੀਆਂ। ਜ਼ਿਆਦਾਤਰ ਇੱਥੇ ਮੈਂ ਦੇਖਿਆ ਵੀ ਗੇਮਸ ਗੂਮਸ ਨਹੀਂ, ਗੇਮਸ ਬਸ। ਐਕਟੀਵਿਟੀਜ਼ ਸਾਰੀਆਂ ਫਾਲ ਦੇ ਵਾਲੀ ਸਾਈਡ ਨੇ, ਉੱਧਰ ਹੋਰ ਚੀਜ਼ਾਂ ਨੇ, ਇੱਧਰ ਬੱਚਿਆਂ ਦੇ ਖੇਡਣ ਵਾਲੀਆਂ ਗੇਮ ਨੇ, ਸ਼ੂਟਿੰਗ, ਡਰਾਵਨਾ ਉਹੋ ਜਿਹਾ ਕੁਛ। ਅਤੇ ਆਹ ਦੇਖੋ ਖਾਣ ਪੀਣ ਵਾਲੇ ਗਿਫਟਸ ਐਂਡ ਆ ਵੀ ਫਨ, ਇੱਧਰ ਵੀ ਸਾਈਡ ਫਨ ਹਾਊਸ, ਇੱਧਰ ਵੀ ਸਾਈਡ ਅੰਦਰ ਗੇਮਿੰਗ ਗੂਮਿੰਗ ਆ, ਵੱਡਿਆਂ ਵਾਸਤੇ ਵੀ ਆ, ਵਧੀਆ ਵਾ। ਅਤੇ ਇੱਧਰ ਵੀ ਇਵੇਂ ਦੀਆਂ ਚੀਜ਼ਾਂ ਹੀ ਨੇ ਦੋਵੇਂ ਪਾਸੇ। ਐਸੀ ਵੈਸੇ ਰੌਣਕ ਬਹੁਤ ਹੁੰਦੀ ਇੱਥੇ, ਜਦੋਂ ਮਰਜ਼ੀ ਆ ਜਾਓ। ਪੂਰੀ ਸਰਦੀਆਂ 'ਚ ਵੀ ਇੱਥੇ ਐਵੇਂ ਦੀ ਰੌਣਕ ਹੀ ਹੁੰਦੀ ਆ ਤਕਰੀਬਨ, ਹੈ ਨਾ। ਇੱਦਾਂ ਦਾ ਕੋਈ ਉਹ ਨਹੀਂ ਹੈਗਾ ਵੀ ਰੌਣਕ ਨਹੀਂ ਹੈਗੀ, ਇਹ ਹਮੇਸ਼ਾ ਹੀ ਇੱਦਾਂ ਹੀ ਚਾਰ ਚੰਦ ਹੀ ਲੱਗੇ ਹੁੰਦੇ ਆ। ਅਤੇ ਕਿਆ ਬਾਤ, ਸਾਰਿਆਂ ਨਾਲੋਂ ਵਧੀਆ ਲੱਗਦਾ ਮੈਨੂੰ ਆਹ ਵਾਲਾ ਸੀਨ। ਇਹ ਇੱਥੇ ਖੜ੍ਹ ਕੇ ਫੋਟੋ ਕਰਵਾਉਣੀ ਬਹੁਤ ਵਧੀਆ, ਪਿੱਛੇ ਬੈਕਗਰਾਊਂਡ ਆਉਂਦਾ। ਪਰ ਮੈਂ ਹਜੇ ਤੱਕ ਨਹੀਂ ਕਰਾਈ ਗੀ, ਇੱਕ ਹੀ ਕਰਾਈ ਆ, ਉਹ ਇੰਨੀ ਵਧੀਆ ਨਹੀਂ ਆਈ, ਇਸ ਲਈ ਮੈਂ ਪੋਸਟ ਨਹੀਂ ਕੀਤੀ। ਮੈਂ ਫਸਟ ਟਾਈਮ ਜਦੋਂ ਨਾਇਗਰਾ ਆਇਆ ਸੀ, ਆਹ ਟੀਮ ਤੋਂ ਪਹਿਲੀ ਵਾਰ ਕੌਫੀ ਲਈ ਸੀ ਇੱਥੇ, ਅਤੇ ਜਾਂ ਇਹ ਕਹਿ ਸਕਦੇ ਹਾਂ, ਹਾਂ ਸ਼ਾਇਦ ਵੀ ਮੇਰੀ ਕੈਨੇਡਾ ਦੀ ਪਹਿਲੀ ਟਿਮ ਦੀ ਕੌਫੀ ਇਹੀ ਸੀਗੀ ਬਸ। ਸੋ ਰਿਐਕਟ ਨਹੀਂ ਕਰਨਾ ਬੇਟੀ, ਕੋਈ ਗੱਲ ਨਹੀਂ। ਟਰੇਡਿੰਗ ਕੰਪਨੀ ਐ ਆਏ ਓਏ, ਇਹ ਜਿਹੜੀ ਚੀਜ਼ ਆ ਸਾਰੀ ਰੌਣਕ ਵਾਲੀ ਆ। ਚਲੋ ਸਾਰਾ ਹੀ ਕਵਰ ਕਰ ਲੈਂਦੇ ਆਪਾਂ ਇੱਧਰੋਂ ਅੱਗੋਂ।
ਇਹ ਆਪਾਂ ਸਮਝ ਲਓ ਕੱਢ ਲਿਆ ਨਾਇਗਰਾ ਫਾਲ ਦਾ ਗੇੜਾ, ਪਰ ਜੇ ਆਪਾਂ ਪੂਰੀ ਚੰਗੀ ਤਰੀਕੇ ਘੁੰਮਣਾ, ਮਤਲਬ ਉੱਤਰ ਕੇ ਇਕੱਲਾ ਇਕੱਲਾ ਵਿਊ, ਇਕੱਲੀ ਇਕੱਲੀ ਇੱਥੇ ਐਕਟੀਵਿਟੀ ਦੇਖਣੀ ਆ, ਇਕੱਲੀ ਇਕੱਲੀ ਮਤਲਬ ਮੀਨਜ਼ ਮੋਟੀ ਮੋਟੀ ਜਿਹੜੀਆਂ ਜ਼ਿਆਦਾ ਵਧੀਆ ਨੇ ਜਾਂ ਜ਼ਿਆਦਾ ਹੀ ਫੇਮਸ ਨੇ, ਜਾਂ ਜੇ ਤੁਸੀਂ ਨਾਇਗਰਾ ਆਓ ਤਾਂ ਉਹ ਚੀਜ਼ਾਂ ਕਰੋ, ਮਤਲਬ ਮੇਨ ਮੇਨ, ਤਾਂ ਉਹਦੇ 'ਤੇ ਆਪਾਂ ਨੂੰ ਡੇਢ ਤੋਂ ਦੋ ਘੰਟੇ ਲੱਗ ਸਕਦੇ ਇੱਥੇ ਘੁੰਮਣ ਵਾਸਤੇ, ਦੋ ਤੋਂ ਤਿੰਨ ਵੀ ਲੱਗ ਸਕਦੇ ਆ, ਕਿਉਂਕਿ ਇਸ ਵਾਲੀ ਸਾਈਡ 'ਤੇ ਮੋਸਟਲੀ ਪੈਦਲ ਜਾਓਗੇ ਹੀ ਚੰਗੀ ਤਰ੍ਹਾਂ ਉਹਨੂੰ ਆਪਾਂ ਇੰਜੋਏ ਕਰ ਸਕਦੇ ਹਾਂ, ਗੱਡੀ 'ਤੇ ਨਹੀਂ ਕਰ ਸਕਦੇ। ਗੱਡੀ ਹਰ ਜਗ੍ਹਾ ਪਾਰਕ ਨਹੀਂ ਹੋ ਸਕਦੀ ਅਤੇ ਗੱਡੀ ਦੀ ਬੜੀ ਦਿੱਕਤ ਹੈ ਇਸ ਚੀਜ਼ ਲਈ ਇੱਥੇ, because ਇਹ ਕਰ ਵੀ ਨਹੀਂ ਸਕਦੇ, ਕਰਨਾ ਚਾਹੀਦਾ ਵੀ ਨਹੀਂ ਗਾ, ਕਿਉਂਕਿ ਇਹ ਜ਼ਿਆਦਾ ਪੈਦਲ ਘੁੰਮਣ ਵਾਲੀ ਹੀ ਜਗ੍ਹਾ ਵਾ, ਸੋ ਪੈਦਲ ਜ਼ਿਆਦਾ ਵਧੀਆ ਲੱਗਦੀ ਆ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਅੱਗੇ ਨੂੰ। ਹੋ ਗਈ ਗਰੀਨ ਲਾਈਟ, ਦੋਵਾਂ ਦੀ ਹੋਈ ਆ ਬਾਈ, ਛੇਤੀ ਕਰ ਛੇਤੀ ਛੇਤੀ ਕਰ। ਹੋ ਹੋ ਯੈਲੋ ਹੋ ਗਈ, ਗ੍ਰੀਨ ਹੋ ਗਈ, ਵੈਰੀ ਗੁੱਡ। ਆਪਾਂ ਬਚ ਬਚਾ ਕੇ ਨਿਕਲ ਆਏ ਹਾਂ। ਹੋ ਹੋ, ਨਹੀਂ ਤਾਂ ਇੱਥੇ ਹਮੇਸ਼ਾ ਹੀ ਪੈਡਸਟਰੀਅਨ ਦਾ ਧਿਆਨ ਰੱਖਣ ਕਰਕੇ ਲੇਟ ਹੋ ਜਾਂਦਾ ਕੰਮ। ਤੇ ਚਲੋ ਜੀ, ਆਹ ਵਾਲੀ ਵੱਡਿਆਂ ਦੀ ਐਕਟੀਵਿਟੀ ਆ ਇੱਥੇ, ਉਹ ਛੋਟੀ ਕਾਰ ਜਿਹੀ 'ਚ ਬਹਿ ਕੇ ਉੱਪਰ ਤੋਂ ਲੈ ਕੇ ਪੂਰਾ ਘੁੰਮਦੇ ਆ। ਮੈਂ ਇਹ ਕੀਤਾ ਨਹੀਂ। ਤੇ ਇਹ ਵਾਲੀ ਬਸ ਵੱਡਿਆਂ ਦੀ ਐਕਟੀਵਿਟੀ ਲੱਗਦੀ ਮੈਨੂੰ, ਬਾਕੀ ਤਾਂ ਇੱਥੇ ਜਵਾਕਾਂ ਵਾਲੀਆਂ ਜ਼ਿਆਦਾ ਨੇ, ਵੱਡਿਆਂ ਵਾਲੀਆਂ ਹੋਰ ਉਹ ਬਾਹਰ ਬਾਹਰ ਨੇ। ਇੱਦਾਂ ਦਾ ਸੀਗਾ ਇਹ ਨਾਇਗਰਾ ਫਾਲ। ਉਹ ਜਿਹੜਾ ਕੈਨੇਡਾ ਦਾ ਟੋਰਾਂਟੋ ਸੀ ਐਨ ਟਾਵਰ ਆ, ਇਸ ਮਾਡਲ ਨੂੰ ਦੇਖ ਕੇ ਤਿਆਰ ਕੀਤਾ ਹੋਇਆ। ਸਭ ਤੋਂ ਪਹਿਲਾਂ ਮਤਲਬ ਇਹ ਸੀਗਾ ਕੈਨੇਡਾ 'ਚ, ਅਤੇ ਲੁੱਕ ਲਾਈਕ ਉਹ ਹੁਣ ਗਾਇਬ ਹੋ ਗਿਆ, ਮਤਲਬ ਇਹ ਇਹਦੇ ਪਿੱਛੇ ਚਲਾ ਗਿਆ, ਸ਼ਾਇਦ ਦੁਬਾਰਾ ਦਿਖੇ। ਉਹ same like C N tower ਜਿੱਦਾਂ ਸੀਗਾ, ਮਤਲਬ ਸੀ ਐਨ ਟਾਵਰ ਬਾਅਦ 'ਚੋਂ ਬਣਿਆ, ਇਹ ਪਹਿਲਾਂ ਦਾ ਆ, ਪੁਰਾਣਾ। ਇਹਨੂੰ ਦੇਖਦੇ ਹੋਏ ਉਹਨੂੰ ਬਣਾ ਤਾ ਉੱਥੇ, ਅਤੇ ਸੀ ਐਨ ਟਾਵਰ ਐਸਾ ਬਣਿਆ ਵੀ ਪੂਰੇ ਟੋਰਾਂਟੋ ਦੀ ਪਹਿਚਾਣ ਬਣ ਗਿਆ। ਜਦੋਂ ਹੁਣ ਉਹਦੀ ਫੋਟੋ ਦੇਖਦੇ ਹਾਂ ਤਾਂ ਸਾਰੇ ਦੱਸ ਦਿੰਦੇ ਵੀ ਇਹ ਤਾਂ ਟੋਰਾਂਟੋ 'ਚ ਆ, ਜਾਂ ਟੋਰਾਂਟੋ ਡਾਊਨਟਾਊਨ। ਇਹ ਵਾਲਾ ਇਹਨੂੰ ਇਹਨੂੰ ਕਹਿੰਦੇ ਸਕਾਈਲਾਈਨ ਟਾਵਰ, ਇਹ ਸਕਾਈਲਾਈਨ ਆ ਅਤੇ ਉਹ ਸੀਗਾ ਸੀ ਐਨ ਟਾਵਰ। ਅੱਜ ਕੀ ਹੋਇਆ ਟ੍ਰੈਫਿਕ ਵਾਲਿਆਂ ਨੂੰ? ਅਤੇ ਨਾਇਗਰਾ ਦੀ ਪਹਿਚਾਣ ਇਹ ਆ ਸਕਾਈਲਾਈਨ। ਇਹ ਨਾਇਗਰਾ ਪਤਾ ਲੱਗ ਜਾਂਦਾ ਵੀ ਇਹ ਨਾਇਗਰਾ 'ਚ ਆ।
ਠੀਕ ਹੈ ਸਰ। ਚਲੋ ਜੀ, ਇੰਨਾ ਕੁ ਵਲੌਗ, ਨਹੀਂ ਤਾਂ ਇਸ ਤੋਂ ਵੱਧ ਬਹੁਤ ਜ਼ਿਆਦਾ ਲੰਬਾ ਹੋਣਾ। ਇੱਧਰ ਵੀ ਯੈਲੋ ਹੋ ਜਾਂਦੀ ਵਾਰ-ਵਾਰ, ਰੈੱਡ ਤੇ ਮੈਨੂੰ ਰੁਕਣਾ ਪੈਂਦਾ। ਤੇ ਆਪਾਂ ਹੁਣ ਚੱਲਦੇ ਹਾਂ ਵਾਪਸ ਘਰੇ। ਛੱਬੀ ਮਿੰਟ ਦੀ ਵੀਡੀਓ ਆ, ਮਾਫ ਕਰਿਓ ਬਹੁਤ ਲੰਮੀ ਪਾ ਰਿਹਾ ਤੇ ਸੌਰੀ। <laughs> ਇਹ ਜਸਟ ਕੁਆਲਿਟੀ, ਜਸਟ ਇੱਕ ਕੁਆਲਿਟੀ ਚੈੱਕ ਕਰਨ ਵਾਸਤੇ। ਤੇ ਓਕੇ ਜੀ, ਗੁੱਡ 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 ਬਾਏ।